ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ Dr. Harmeet Kaur Meet ਗੁਰਦਾਸਪੁਰ ਜੀ ਦੀ ਸੁੰਦਰ ਰਚਨਾ ਲਿਆਏ ਹਾਂ, ਜਿਸ ਦਾ ਨਾਮ ਹੈ ਧੀਆਂ। ਧੀਆਂ ਜੋ ਜ਼ਿੰਦਗੀ ਦੀਆਂ ਕਹਾਣੀਆਂ, ਖੁਸ਼ੀਆਂ ਤੇ ਕੁਰਬਾਨੀਆਂ ਦਾ ਪ੍ਰਤੀਕ ਹੁੰਦੀਆਂ ਨੇ। ਆਓ ਸੁਣਦੇ ਹਾਂ ਇਹ ਰੂਹ ਨੂੰ ਛੂਹਣ ਵਾਲੇ ਬੋਲ। ਜੰਨਤ ਦਾ ਸਿਰਨਾਵਾਂ ਧੀਆਂ, ਹੁੰਦੀਆਂ ਨੇਕ ਸਲਾਵਾਂ ਧੀਆਂ। ਸੋਹਣੀ ਕੋਈ ਕਹਾਣੀ ਹੁੰਦੀਆਂ, ਗਜ਼ਲਾਂ ਤੇ ਕਵਿਤਾਵਾਂ ਧੀਆਂ। ਧੁੱਪੇ ਛਾਵੇਂ ਸਾਥ ਨਿਭਾਵਣ, ਜਿਉਂ ਰੁੱਖਾਂ ਦੀਆਂ ਛਾਵਾਂ ਧੀਆਂ। ਮਾਂ ਦੀ ਲੋਰੀ, ਭੈਣ ਦੀ ਰੱਖੜੀ, ਰਹਿੰਦੀਆਂ ਬਣ ਪਰਛਾਵਾਂ ਧੀਆਂ। ਗਲ ਨਾਲ ਲਾ ਕੇ ਦੁੱਖ ਵੰਡਾਵਣ, ਮਮਤਾ ਭਰੀਆਂ ਮਾਵਾਂ ਧੀਆਂ। ਸਰਗੀ ਵੇਲਾ ਸ਼ਾਮ ਸੰਧੂਰੀ, ਮਿੱਠੀਆਂ ਵਗਣ ਹਵਾਵਾਂ ਧੀਆਂ। ਮੰਦਬੁੱਧੀ ਉਹ ਲੋਕ ਨੇ ਹੁੰਦੇ, ਜਿਹੜੇ ਕਹਿਣ ਬਲਾਵਾਂ ਧੀਆਂ। ਲੋੜ ਪਵੇ ਤਾਂ ਚੰਡੀ ਬਣਦੀਆਂ, ਉਂਝ ਤਾਂ ਹੁੰਦੀਆਂ ਗਾਵਾਂ ਧੀਆਂ। ਕਿੰਨੀ ਛੋਟੀ ਸੋਚ ਉਹਨਾਂ ਦੀ, ਜਿਹੜੇ ਕਹਿਣ ਸਜ਼ਾਵਾਂ ਧੀਆਂ। 40 ਮੁਕਤੇ ਮੋੜ ਲਿਆਵਣ, ਤਿੱਖੀਆਂ ਨੇ ਰਚਨਾਵਾਂ ਧੀਆਂ। ਕੌਮ ਦੀ ਖਾਤਰ ਕਰ ਕੁਰਬਾਨੀ, ਠੰਡੇ ਬੁਰਜ ਦੀਆਂ ਰਾਵਾਂ ਧੀਆਂ। ਕੁਦਰਤ ਵਰਗਾ ਚਿਹਰਾ ਹੁੰਦਾ, ਸੁੰਦਰ ਸੁਹਜ ਕਲਾਵਾਂ ਧੀਆਂ। ਨਾਨਕ ਬਾਣੀ ਸਦਾ ਸਲਾਹੁੰਦੀ, ਰੁੱਖੀਂ ਲਾਉਣ ਸ਼ਾਖਾਵਾਂ ਧੀਆਂ। ਜੀਵਨ ਦੇ ਵਿੱਚ ਖੁਸ਼ੀ ਲਿਆਵਣ, ਸੁਰਗਾਂ ਵਰਗੀਆਂ ਥਾਵਾਂ ਧੀਆਂ। ਮੀਤ ਨਾ ਮਾਰੋ ਕੁੱਖਾਂ ਦੇ ਵਿੱਚ, ਹੁੰਦੀਆਂ ਦੁੱਖ 'ਚ ਬਾਵਾਂ ਧੀਆਂ। ਧੰਨਵਾਦ। ਦੋਸਤੋ, ਇੱਕ ਲਿਖਤ ਜਦੋਂ ਸ਼ਬਦਾਂ ਤੋਂ ਉੱਪਰ ਉੱਠ ਕੇ ਆਵਾਜ਼ ਬਣਦੀ ਹੈ, ਤਾਂ ਉਸ ਦਾ ਅਸਰ ਦਿਲਾਂ ਵਿੱਚ ਹੋਰ ਡੂੰਘਾ ਵਸਦਾ ਹੈ। ਇਸੇ ਸੋਚ ਨਾਲ ਅਸੀਂ ਤੁਹਾਡੇ ਸਾਹਮਣੇ ਰਚਨਾਵਾਂ ਲਿਆਉਂਦੇ ਹਾਂ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਲਿਖਤ ਨੂੰ ਇਹੀ ਅਰਥਪੂਰਨ ਆਵਾਜ਼ ਮਿਲੇ, ਤਾਂ ਸਾਡੇ ਨਾਲ ਸਾਂਝੀ ਕਰੋ। ਆਪਣਾ ਕੰਮ ਤੁਸੀਂ ਸਾਡੇ ਚੈਨਲ ਇਨਫੋ ਵਿੱਚ ਦਿੱਤੇ ਈਮੇਲ ਤੇ ਭੇਜ ਸਕਦੇ ਹੋ। ਫਿਰ ਮਿਲਦੇ ਹਾਂ। ਸ਼ੁਕਰੀਆ, ਬਾਏ।